ਇੱਕ ਘਰ ਦੇ ਵਿੱਚ ਉਸ ਵੇਲੇ ਮਾਤਮ ਛਾ ਗਿਆ ਜਦੋਂ ਇੱਕ ਫਾਰਚੂਨਰ ਗੱਡੀ ਦੇ ਵੱਲੋਂ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਫੇਟ ਮਾਰ ਦਿੱਤੀ, ਜਿਸ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ ਉਹ 12ਵੀਂ ਕਲਾਸ ਦਾ ਵਿਦਿਆਰਥੀ ਸੀ ਅਤੇ ਫਾਰਚੂਨਰ ਗੱਡੀ ਉਸ ਨੂੰ ਫੇਟ ਮਾਰ ਦਿੰਦੀ ਹੈ, ਜਿਸ ਦੌਰਾਨ ਡਿੱਗਣ ਕਾਰਨ ਉਸ ਦੀ ਮੌਤ ਹੋ ਗਈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਜ ਉਸ ਨੌਜਵਾਨ ਦਾ ਜਨਮ ਦਿਨ ਹੈ।
ਅੰਮ੍ਰਿਤਪਾਲ ਸਿੰਘ।
ਕੀ ਗੱਲ ਹੋਈ ਕੱਲ ਤੁਹਾਡੇ ਨਾਲ, ਕਿੱਦਾਂ ਹਾਦਸਾ ਵਾਪਰਿਆ?
ਅਸੀਂ ਜਾਣਦੇ ਹਾਂ ਜਦੋਂ ਅਤੇ ਪਿੱਛੋਂ ਆਈ ਗੱਡੀ ਨੇ ਟੱਕਰ ਮਾਰੀ ਹੈ ਅਤੇ ਮੇਰੇ ਹੱਥ ਲੰਘ ਗਈ ਅਤੇ ਉਹਦੇ ਸਿਰ 'ਤੇ ਲੰਘ ਗਈ।
ਤੇ ਕਿਹੜੀ ਗੱਡੀ ਸੀ?
ਫੋਰਚੂਨਰ ਗੱਡੀ।
ਕਿੱਥੋਂ ਆਉਣ ਡੇ ਸੀ ਵਾਪਸ ਕੇ ਆਉਣ ਡੇ ਕਿ ਜਾਣ ਡੇ?
ਅਸੀਂ ਸਕੂ ਸਕੂਲ ਤੋਂ ਆਉਂਦੇ ਹਾਂ ਵਾਪਸ।
ਪੇਪਰ ਦੇ ਕੇ ਆਉਣ ਡੇ?
ਪੇਪਰ ਦੇ ਕੇ ਆਉਂਦੇ।
ਅੱਛਾ, ਤੇ ਉਹ ਤੇਰੇ ਨਾਲ ਦਾ ਸਾਥੀ ਜਿਹੜਾ, ਉਹਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ। ਹਾਂਜੀ, ਉਹਦੀ ਮੌਕੇ 'ਤੇ ਮੌਤ ਹੋ ਗਈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 4 ਕੁ ਵਜੇ ਦੀ।
4 ਕੁ ਵਜੇ ਵਾਪਸ ਆ ਰਹੇ ਤੇ।
ਕਿੱਥੇ ਹੋਈ ਘਟਨਾ ਇਹ?
ਇਹ ਫਤਿਹਾਬਾਦ ਤੋਂ ਅਗਾਂਹ ਥੋੜ੍ਹਾ ਅੱਧਾ ਕਿਲੋਮੀਟਰ ਅਗਾਂਹ।
ਖੈਰ, ਦੇਖਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰੀ ਦੇ ਕਾਰਨ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਰਹੇ ਨੇ। ਲੋਕਾਂ ਨੂੰ ਲੋੜ ਹੈ ਧਿਆਨ ਦੇਣ ਦੀ। Bureau report, Harf Punjab TV.